ਸ਼੍ਰੋਮਣੀ ਅਕਾਲੀ ਦਲ ਲਈ ਲੰਘਾ ਕੱਲ੍ਹ ਇੱਕ ਮਹੱਤਵਪੂਰਨ ਦਿਨ ਰਿਹਾ। ਉਹਨਾਂ ਦੇ ਵੱਲੋਂ ਦੋ ਵੱਡੇ ਚਿਹਰੇ ਆਪਣੀ ਪਾਰਟੀ ਦੇ ਵਿੱਚ ਲਿਆਂਦੇ ਗਏ। ਇੱਕ ਤਾਂ ਬੀਬੀ ਜਗੀਰ ਕੌਰ ਦੀ ਘਰ ਵਾਪਸੀ ਹੋਈ ਹੈ ਔਰ ਦੂਜੇ ਪਾਸੇ ਜਲੰਧਰ ਦੇ ਵਿੱਚ ਡੀਐਚਓ ਲਖਵੀਰ ਸਿੰਘ, ਜਿਹੜੇ ਹੁਸ਼ਿਆਰਪੁਰ ਦੇ ਧਾਕੜ ਡੀਐਚਓ ਨੇ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਕੀਤਾ। ਖੈਰ, ਡੀਐਚਓ ਲਖਵੀਰ ਸਿੰਘ ਜਿਹੜੇ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲ ਜਾ ਰਹੇ ਸੀ, ਆਖਰਕਾਰ ਅੰਤ ਤੱਕ ਆਉਂਦੇ ਆਉਂਦੇ ਸ਼੍ਰੋਮਣੀ ਅਕਾਲੀ ਦਲ ਵੱਲ ਆ ਗਏ ਔਰ ਇਹ ਵੀ ਸੰਭਾਵੀ ਤੌਰ ਦੇ ਉੱਤੇ ਕਿਹਾ ਜਾ ਰਿਹਾ ਕਿ ਕੀ ਡੀਐਚਓ ਲਖਵੀਰ ਸਿੰਘ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਦੀ ਚੋਣ ਵੀ ਲੜ ਸਕਦੇ ਨੇ, ਕਿਉਂਕਿ ਅਜੇ ਤੱਕ ਹੁਸ਼ਿਆਰਪੁਰ ਸੀਟ ਨੂੰ ਲੈ ਕੇ ਕਿਸੇ ਪਾਸਿਓਂ ਵੀ ਕੋਈ ਖੁਲਾਸਾ ਨਹੀਂ ਸਾਹਮਣੇ ਆਇਆ। ਫਿਲਹਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਡੀਐਚਓ ਲਖਵੀਰ ਸਿੰਘ ਨੇ, ਪਰ ਦੂਜੇ ਪਾਸੇ ਬੀਬੀ ਜਗੀਰ ਕੌਰ ਦੀ ਘਰ ਵਾਪਸੀ ਹੁੰਦੀ ਹੈ। ਵੱਡੀ ਗੱਲ ਇਹ ਕਿ ਬੀਬੀ ਜਗੀਰ ਕੌਰ ਜਿਹੜੇ ਇਹ ਦਾਅਵਾ ਕਰ ਰਹੇ ਹੁੰਦੇ ਨੇ ਕਿ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ, ਜਿਹੜੇ ਇਹ ਦਾਅਵਾ ਕਰ ਰਹੇ ਹੁੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇੱਕ ਕਾਰਪੋਰੇਟ ਬਿਜ਼ਨਸ ਵਾਂਗ ਪਾਰਟੀ ਨੂੰ ਚਲਾ ਰਹੇ ਨੇ, ਇੱਕ ਪ੍ਰਧਾਨ ਵਾਂਗ ਕੰਮ ਨਹੀਂ ਕਰ ਰਹੇ। ਸੁਖਬੀਰ ਸਿੰਘ ਬਾਦਲ ਦੇ ਮੁਆਫੀਨਾਮੇ ਦੇ ਉੱਤੇ ਬੀਬੀ ਜਗੀਰ ਕੌਰ ਨੂੰ ਇਤਰਾਜ਼ ਹੁੰਦਾ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਨੂੰ ਲੈ ਕੇ, ਲਿਫਾਫਾ ਕਲਚਰ ਨੂੰ ਲੈ ਕੇ ਬੀਬੀ ਜਗੀਰ ਕੌਰ ਨੂੰ ਇਤਰਾਜ਼ ਹੁੰਦਾ ਆ। ਇਹਨਾਂ ਸਾਰੇ ਮਾਮਲਿਆਂ ਨੂੰ ਲੈ ਕੇ ਜਿਹੜੀ ਲੜਾਈ ਦੇ ਚੱਲਦੇ, ਜਿਹੜੇ ਮਤਭੇਦ ਦੇ ਚੱਲਦੇ ਬੀਬੀ ਜਗੀਰ ਕੌਰ ਨੂੰ ਪਾਰਟੀ ਚੋਂ ਬਾਹਰ ਕੱਢਿਆ ਗਿਆ ਸੀ, ਸਵਾਲ ਤਾਂ ਇੱਥੇ ਹੀ ਖੜ੍ਹਾ ਹੁੰਦਾ ਕਿ ਕੀ ਬੀਬੀ ਜਗੀਰ ਕੌਰ ਦੇ ਉਹ ਸਾਰੇ ਸਵਾਲ, ਉਹਨਾਂ ਦਾ ਜਵਾਬ ਉਹਨਾਂ ਨੂੰ ਮਿਲ ਚੁੱਕਿਆ ਆ? ਔਰ ਦੂਜੀ ਗੱਲ, ਜੇ ਸਵਾਲਾਂ ਦੇ ਜਵਾਬ ਅਜੇ ਤੱਕ ਨਹੀਂ ਮਿਲੇ ਤੇ ਫਿਰ ਪਾਰਟੀ ਦੇ ਵਿੱਚ ਘਰ ਵਾਪਸੀ ਕਿਉਂ ਕੀਤੀ ਗਈ? ਖੈਰ, ਇਸ ਮਾਮਲੇ ਨੂੰ ਲੈ ਕੇ ਜਿੱਥੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬੀਬੀ ਜਗੀਰ ਕੌਰ ਦੀ ਘਰ ਵਾਪਸੀ ਕਰਵਾਈ ਗਈ, ਉਹਨਾਂ ਤੋਂ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਨੇ ਘਰ ਵਾਪਸੀ ਕੀਤੀ ਔਰ ਕਈ ਇਹੋ ਜਿਹੇ ਅਕਾਲੀ ਲੀਡਰ ਸੀਗੇ ਜਿਹੜੇ ਪਹਿਲਾਂ ਛੱਡ ਕੇ ਚਲ ਗਏ ਸੀ, ਜਿਨ੍ਹਾਂ ਨੇ ਵਾਪਸ ਘਰ ਵਾਪਸੀ ਕੀਤੀ ਹੈ। ਇਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਇਹ ਦਾਅਵਾ ਹੈ ਕਿ ਪਾਰਟੀ ਮਜ਼ਬੂਤ ਹੋ ਰਹੀ ਹੈ, ਪਾਰਟੀ ਨੂੰ ਜਿਹੜਾ ਆ ਉਹ ਹੋਰ ਰੁਝਾਨ ਮਿਲਦਾ ਪਿਆ, ਪਾਰਟੀ ਦੇ ਵਿੱਚ ਦੁਬਾਰਾ ਪਹਿਲਾਂ ਵਰਗੀ ਚੜ੍ਹਤ ਆਉਂਦੀ ਨਜ਼ਰ ਆ ਰਹੀ ਹੈ। ਪਰ ਕੀ ਇਸ ਪਰਿਵਰਤਨ ਦੇ ਨਾਲ, ਕੀ ਇਸ ਘਰ ਵਾਪਸੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਫਰਕ ਹੋਵੇਗਾ? ਖੈਰ, ਇਹ ਅਲੱਗਾ ਸਵਾਲ ਨੇ। ਪਰ ਲੰਘੇ ਕੱਲ੍ਹ ਜਦੋਂ ਬੀਬੀ ਜਗੀਰ ਕੌਰ ਦੀ ਘਰ ਵਾਪਸੀ ਕਰਵਾਈ ਗਈ ਤਾਂ ਬੀਬੀ ਜਗੀਰ ਕੌਰ ਨੇ ਭਾਸ਼ਣ ਦੌਰਾਨ ਸੁਖਬੀਰ ਸਿੰਘ ਬਾਦਲ ਨੂੰ ਉਹ ਸਾਰੀਆਂ ਗੱਲਾਂ ਗਿਣਾ ਦਿੱਤੀਆਂ, ਉਹ ਸਾਰੇ ਮਤਭੇਦ ਜਿਹੜੇ ਹੋਏ ਉਹਨਾਂ ਦੇ ਵਿੱਚ, ਜੋ ਕੁਝ ਵੀ ਉਹਨਾਂ ਦੇ ਵਿਚਾਰ ਸਨ, ਜੋ ਉਹਨਾਂ ਨੇ ਮੀਡੀਆ ਦੇ ਜ਼ਰੀਏ, ਪੱਤਰਕਾਰਾਂ ਦੇ ਜ਼ਰੀਏ ਪਬਲਿਕ ਡੋਮੇਨ ਦੇ ਵਿੱਚ ਲਿਆਂਦੇ, ਉਹ ਕੱਲੀ ਕੱਲੀ ਗੱਲ ਸਟੇਜ ਉੱਤੋਂ ਹੀ ਸੁਖਬੀਰ ਸਿੰਘ ਬਾਦਲ ਨੂੰ ਗਿਣਾ ਦਿੱਤੀ, ਜਦੋਂ ਉੱਥੇ ਹੀ ਨਾਲ ਬੈਠੇ ਹੋਏ ਹੁੰਦੇ ਨੇ। ਹਾਸੇ ਹਾਸੇ ਵਿੱਚ ਹੀ ਹਰ ਇੱਕ ਚੀਜ਼ ਬੀਬੀ ਜਗੀਰ ਕੌਰ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਦੱਸ ਦਿੱਤੀ ਗਈ। ਜਿਹਨਾਂ ਚੀਜ਼ਾਂ ਨੂੰ ਲੈ ਕੇ ਬੀਬੀ ਜਗੀਰ ਕੌਰ ਖਫਾ ਸਨ ਸੁਖਬੀਰ ਸਿੰਘ ਬਾਦਲ ਤੋਂ, ਉਹ ਹਰ ਇੱਕ ਚੀਜ਼ ਸੁਖਬੀਰ ਸਿੰਘ ਬਾਦਲ ਦੇ ਅੱਗੇ ਰੱਖ ਦਿੱਤੀ ਗਈ। ਉਸ ਵੇਲੇ ਬੀਬੀ ਜਗੀਰ ਕੌਰ ਨੇ ਆਪਣੇ ਭਾਸ਼ਣ ਦੌਰਾਨ ਕੀ ਕੁਝ ਕਿਹਾ, ਆਓ ਸੁਣ ਲੈਂਦੇ ਹਾਂ।
ਨਾ ਹੋਵੇ ਬਾਦਲ ਸਾਹਿਬ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਵੱਡੇ ਬਾਦਲ ਸਾਹਿਬ ਨੇ ਇਸ ਇਲਾਕੇ 'ਚ ਚਿੜੀ ਨਹੀਂ ਫਰਕਣ ਦਿੱਤੀ, ਚਿੜੀ।
ਫੜਕ ਕਿੱਦਾਂ ਜਾਵੇ? ਇੱਥੇ ਚਿੜੀ ਨਹੀਂ ਫੜਕ ਸਕਦੀ। ਸਾਡੇ ਸਾਰੇ ਵਰਕਰ ਇਕੱਠੇ ਐ, ਕਿਸੇ ਦੇ ਪਿੱਛੇ ਨਹੀਂ ਲੱਗ ਸਕਦੇ। ਮਤ ਸੋਚਿਓ ਕਿ ਕਿਸੇ ਨੂੰ ਨੀਵਾਂ ਦਿਖਾਉਣ ਵਾਸਤੇ, ਬੀਬੀ ਜਗੀਰ ਕੌਰ ਨੂੰ ਖਤਮ ਕਰਨ ਵਾਸਤੇ ਕੋਈ ਇੱਥੇ ਵਾਗਡੋਰ। ਸੋ ਇਹ ਮੈਂ ਕਹਿ ਸਕਦੀ ਹੈ, ਅਕਾਲੀ ਦਲ ਇਸ ਅਸਥਾਨ ਤੋਂ ਬਿਨਾਂ ਜਿੱਤਣਾ ਬੜਾ ਔਖਾ ਹੈ, ਭਾਵੇਂ ਜੋ ਮਰਜ਼ੀ ਹੋਏ। ਤਾਂ ਹੀ ਸਤਪਾਲ ਸਿੰਘ ਰਿਚੀ ਨੇ ਕਿਹਾ, ਜਿੱਤੇਗਾ ਤਾਂ ਇਸ ਸਥਾਨ ਤੋਂ ਜਿੱਤੇਗਾ, ਜਿੱਤੇਗਾ ਤਾਂ ਇੱਥੋਂ ਹੀ ਤਕੜਾ ਹੋਏਗਾ, ਨਹੀਂ ਤਾਂ ਨਹੀਂ ਜਿੱਤ ਸਕਦਾ, ਕਿਉਂਕਿ ਪੰਥ ਦੀ ਇਹ ਜਮਾਤ ਦਾ ਧੁਰਾ ਹੈ। ਇਹ ਧੁਰਾ, ਉਹਨਾਂ ਸ਼ਰਾਰਤੀਆਂ ਪਿੱਛੇ ਲੱਗ ਕੇ ਕੋਈ ਗੱਲ ਨਾ ਸੋਚਿਆ ਕਰੋ। ਉਹ ਤੇ ਲੋਕ ਇੱਥੇ ਹਰ ਇਲਾਕਿਆਂ ਦੇ ਵਿੱਚ ਚਾਹੁੰਦੇ ਹੈ ਕਿ ਕੋਈ ਇੱਥੇ ਗਰੁੱਪ ਬਣਨ, ਗਰੁੱਪ ਨਾ ਬਣਨ ਦਿਓ। ਅਸੀਂ ਬਰਦਾਸ਼ਤ ਨਹੀਂ ਕਰਨਾ, ਅਸੀਂ ਕਰ ਹੀ ਨਹੀਂ ਸਕਦੇ। ਇੱਥੇ ਸਭ ਇਕੱਠੇ ਹੈ, ਇੱਕ ਝੰਡੇ ਥੱਲੇ ਹੈ, ਖਾਲਸਾ ਪੰਥ ਦੇ ਝੰਡੇ ਥੱਲੇ, ਸੰਤ ਬਾਬਾ ਪ੍ਰੇਮ ਸਿੰਘ ਦੇ ਝੰਡੇ ਥੱਲੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ। ਬਾਕੀ ਗੱਲਾਂ ਤੁਹਾਡੇ ਨਾਲ ਅੰਦਰ ਬੈਠ ਕੇ ਕਰ ਲਾਂਗੇ। ਇੱਕ ਮੈਂ ਕਹਿਣਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕਹਿਣੀ ਹੈ, ਇੱਕ ਵੀ ਅਹੁਦੇ ਦੀ ਮੇਰੀ ਮੰਗ ਨਹੀਂ, ਕੋਈ ਪਦਵੀ ਦੀ ਮੰਗ ਨਹੀਂ, ਕਿਸੇ ਵੀ ਟਿਕਟ ਦੀ ਮੇਰੀ ਕੋਈ ਮੰਗ ਨਹੀਂ। ਕਈ ਮੈਨੂੰ ਪੁੱਛਦੇ ਆ, ਕਿਹੜੀਆਂ ਕਿਹੜੀਆਂ ਤੁਸੀਂ ਸ਼ਰਤਾਂ ਰੱਖੀਆਂ? ਕੋਈ ਸ਼ਰਤ ਨਹੀਂ, ਕੋਈ ਸ਼ਰਤ ਨਹੀਂ। ਬਾਦਲ ਸਾਹਿਬ ਪਾਰਟੀ ਦੇ ਸੀ, ਪਾਰਟੀ ਦੇ ਹਾਂ ਔਰ ਪਾਰਟੀ ਦੇ ਰਹਿਣਾ। ਅਕਾਲੀ ਸੀ, ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗੇ, ਇਹੀ ਨਾਰਾ ਰਿਹਾ ਸਦਾ ਹਰ ਇੱਕ ਦਾ। ਇਸ ਕਰਕੇ ਅੱਜ ਤੁਸੀਂ ਮਾਣ ਦੇਣ ਆਏ ਹੋ, ਸਤਿਕਾਰ ਦੇਣ ਆਏ ਹੋ। ਜੋ ਤੁਸੀਂ ਗੱਲ ਕਹਿੰਦੇ ਸੀ ਨਾ ਕਿ ਮੈਂ ਮਾਫੀ ਮੰਗਦਾ, ਇੱਥੇ ਤੀਰ ਵਾਂਗੂ ਵੱਜਦਾ ਸੀ। ਮੇਰੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ, ਸਿਰਮੌਰ ਸੰਸਥਾ ਸ਼੍ਰੋਮਣੀ ਕਮੇਟੀ, ਅਸੀਂ ਉਹਦੀ ਸੇਵਾ ਕਰਦੇ ਹੋਈਏ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਦੁਨੀਆ ਵਿੱਚ ਸਿਰ ਉੱਚਾ ਹੋਵੇ, ਤਾਕਤ ਹੋਵੇ, ਉਹ ਮਾਫੀਆਂ ਨਾ ਮੰਗੇ, ਇੰਨਾ ਕੁ ਬਲ ਤੇ ਤਾਕਤ ਸਾਡੇ ਕੋਲ ਹੋਵੇ, ਬਸ ਇਹੀ ਮੇਰੀ ਰੀਝ ਹੈ, ਇਹੀ ਮੇਰੀ ਰੀਝ ਹੈ। ਮੈਂ ਨਹੀਂ ਬਰਦਾਸ਼ਤ ਕਰ ਸਕਦੀ, ਕਿਉਂਕਿ ਇਸ ਪਦਵੀ ਦੀ ਬੜਾ ਉੱਚੀ ਸੁੱਚੀ ਕਿਰਦਾਰ ਦੀ ਥਾਂ ਹੈ। ਇਹਨੂੰ ਹਮੇਸ਼ਾ ਅਸੀਂ ਉੱਚਾ ਬਣਾਉਣਾ ਹੈ, ਤਕੜਾ ਬਣਾਉਣਾ ਹੈ। ਕੋਈ ਲਾਲਚ ਨਹੀਂ, ਕੋਈ ਕੁਛ ਨਹੀਂ। ਸੇਵਾਦਾਰ ਬਣ ਕੇ ਕੰਮ ਕਰਾਂਗੀ, ਵਰਕਰ ਬਣ ਕੇ ਕਰਾਂਗੀ। ਅੱਗੇ ਤੁਹਾਡੀਆਂ ਮਰਜ਼ੀਆਂ ਨੇ, ਜਿੱਥੇ ਡਿਊਟੀ ਲਾਓਗੇ ਡੈਡੀਕੇਸ਼ਨ ਨਾਲ, ਸਿੰਸੈਰਿਟੀ ਦੇ ਨਾਲ, ਨਾ ਵੀ ਲਾਓਗੇ ਤਾਂ ਵੀ ਘਰ ਘਰ ਜਾ ਕੇ। ਅਸੀਂ ਬਣਾ ਲਿਆ ਇੱਕ ਪੰਥਕ ਸੰਵਾਦ, ਅਸੀਂ ਹਰ ਜ਼ਿਲ੍ਹੇ 'ਚ ਰਚਾਉਣ ਜਾ ਰਹੇ ਹਾਂ। ਬੀਬੀਆਂ ਨੇ ਇਸੇ ਇੱਕ ਦਿਨ ਬਣਾਇਆ ਪੰਥਕ ਸੰਵਾਦ। ਹੁਣ ਇੱਕੋ ਗੱਲ ਕਹਿ ਦਿਓ ਸਾਰੇ ਲੀਡਰਾਂ ਨੂੰ, ਐਵੇਂ ਨਾ ਰੋਕਦੇ ਰਿਹਾ ਕਰਨ ਕਿ ਬੀਬੀ ਆਉਣੀ ਹੈ ਤਾਂ ਕਿਤੇ ਜਾਇਓ ਨਾ।
ਕਹਿ ਦਿਓ ਉਹਨਾਂ ਨੂੰ, ਪੰਥਕ ਸੰਵਾਦ ਦੇ ਵਿੱਚ ਪੰਥ ਦੀਆਂ ਗੱਲਾਂ, ਸਮਾਜ ਦੀਆਂ ਗੱਲਾਂ, ਕਿੱਦਾਂ ਸਹੀ ਰਾਜਨੀਤੀ ਹੋਵੇ ਉਹਦੀਆਂ ਗੱਲਾਂ, ਨਸ਼ੇ ਦੇ ਖਿਲਾਫ ਗੱਲਾਂ। ਅੱਜ ਜਿਹੜਾ ਸਾਡੇ ਉੱਤੇ ਜ਼ੁਲਮ ਹੋ ਰਿਹਾ, ਉਹਦੇ ਸਬੰਧ ਵਿੱਚ ਅਸੀਂ ਪੰਥਕ ਸੰਵਾਦ ਸਾਰੀਆਂ ਬੀਬੀਆਂ ਨੇ ਮਨ ਬਣਾਇਆ ਕਿ ਅਸੀਂ ਲਹਿਰ ਬਣ ਕੇ ਚਲਾਵਾਂਗੇ।
Subscribe to One India channel and never miss an update.